ਹੁਣ ਪਹਿਲਾਂ RFUGEE SEWADAR ਨੇ ਉਹ ਸਾਹਮਣੇ ਨੰਦੀ ਬੈਠਾ, ਉਹਦੇ ਗਲ 'ਚ ਪਾਈ ਹੈ ਬੈਲਟ, ਤੇ ਹੁਣ ਦੂਜੇ ਜੋ ਨੰਦੀ ਹੈ ਉਹਦੇ ਗਲ 'ਚ ਜਿਹੜੀ ਇਹ ਬੈਲਟ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਜਦੋਂ ਇਹ ਜਿਹੜੇ ਨੰਦੀ ਹੈ, ਇਹ ਵੀ ਡਰ ਹੁੰਦਾ ਕਿ ਕਈ ਵਾਰ ਮਾਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਇਸ ਕਰਕੇ ਇਹਨਾਂ ਨੂੰ ਬੜਾ ਦੇਖਣਾ ਪੈਂਦਾ ਹਿਸਾਬ ਦੇ ਨਾਲ ਕਿ ਇਹ ਨਾ ਹੋਵੇ ਕਿ ਨੰਦੀ ਮਾਰ ਦੇ ਜਾਂ, ਕਿਉਂਕਿ ਅੱਜ ਕੱਲ੍ਹ ਕਈ ਵਾਰ ਅਵਾਰਾ ਪਸ਼ੂਆਂ ਦਾ ਨੁਕਸਾਨ ਹੋਣ ਦਾ ਵੀ ਡਰ ਹੁੰਦਾ, ਤਾਂ ਇਹ ਬੜੀ ਸੁਰੱਖਿਅਤ ਰਹਿ ਕੇ ਜਿਹੜਾ ਇਹ ਕੰਮ ਹੈ ਕਰਨਾ ਪੈਂਦਾ। ਸੋ ਸੁਰੱਖਿਆ ਦੇ ਲਿਹਾਜ਼ ਨਾਲ ਵੀ ਆਪਾਂ ਦੇਖ ਰਹੇ ਹਾਂ ਤੇ ਕਈ ਵਾਰ ਜਿਵੇਂ ਮੰਨ ਲਓ ਸਿੰਗ ਮਾਰ ਦਿੰਦੇ ਆ ਜਾਂ ਕਈ ਵਾਰ ਉੱਠ ਕੇ ਖੜ੍ਹੇ ਹੋ ਜਾਣ ਜਾਂ ਮੰਨ ਲਓ ਚੱਕ ਕੇ ਮਾਰਨ ਦੀ ਵੀ ਕੋਸ਼ਿਸ਼ ਹੁੰਦੀ ਹੈ, ਤਾਂ ਇਹ ਸਭ ਤੋਂ ਪਹਿਲਾਂ ਦੇਖਿਆ ਜਾਂਦਾ ਵੀ ਕੀ ਇਹ ਤਾਂ ਨਹੀਂ ਹੋਏਗਾ ਕਿ ਨੰਦੀ ਮਾਰ ਦੇ ਜਾਂ ਸਿੰਗਾਂ ਤੇ ਚੱਕ ਲੇ ਜਾਂ ਨੁਕਸਾਨ ਕਰ ਦੇ। ਤਾਂ ਇਸ ਕਰਕੇ ਇਹਨੂੰ ਜਿਹੜਾ ਪਹਿਲਾਂ ਚੈੱਕ ਕੀਤਾ ਜਾ ਰਿਹਾ ਵੀ ਨੰਦੀ ਬੈਲਟ ਪਵਾ ਲੇਗਾ। ਤਾਂ ਹੁਣ ਹੌਲੀ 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 ਕੋਸ਼ਿਸ਼ ਹੋਏਗੀ। ਬੈਲਟ ਦੇਖੋ, ਬੈਲਟ ਉਹਦੇ ਗਲ ਦੇ ਉੱਪਰ ਰੱਖਤੀ ਤਾਂ ਉਹਦੀ ਮਾਲਿਸ਼ ਕੀਤੀ ਜਾ ਰਹੀ ਹੈ ਤਾਂ ਕਿ ਜਦੋਂ ਬੈਲਟ ਨੂੰ ਟਾਈਟ ਕਰਨਗੇ ਤਾਂ ਉਦੋਂ ਕੁਝ ਕਹੇਗਾ ਨਹੀਂ। ਇਹ ਬੜਾ ਹਿਸਾਬ ਤੇ ਸੁਰੱਖਿਅਤ ਰਹਿ ਕੇ ਜਿਹੜਾ ਇਹ ਕੰਮ ਹੈ, ਇਹ ਕਰਨਾ ਪੈਂਦਾ ਤੇ ਬੈਲਟ ਲਾਉਣ 'ਚ ਸਫਲ ਹੋ ਗਏ ਨੇ। Good, good.